One.
ਕੀਤਾ ਤੁਸੀਂ ਦੀਦੀ ਨੂੰ ਫੋਨ?
ਸੰਦੀਪ ਕੀਤਾ ਫੋਨ ਕਦੋਂ ਦਾ, ਹਜੇ ਤੱਕ ਆਈ ਨਹੀਂ ਆ ਦੀਦੀ। ਜੇ ਆਉਂਦੀ ਹੈ ਨਾ ਤਾਂ ਮੈਂ ਗੱਲ ਕਰਨੀ ਆ, ਮੈਂ ਉਧਰ ਜਾ ਕੇ ਗੱਲ ਕਰਨੀ ਆ।
ਮੈਂ ਗੱਲ ਕਰਨੀ ਆ ਤੇ ਮੈਂ ਉਧਰ ਜਾ ਕੇ ਗੱਲ ਕਰਨੀ ਆ।
ਉਹ ਇੱਧਰ ਗੱਲ ਕਰਨੀ, ਉੱਧਰ ਜਾ ਕੇ ਗੱਲ ਕਰਨੀ। ਜਦੋਂ ਦਾ ਮੈਨੂੰ ਇਹ ਪਤਾ ਲੱਗਾ ਵਾ ਨਾ ਵੀ ਲਵਲੀ ਨੇ ਮੇਰੇ ਤੇ ਆਹ ਕੰਮ ਕਰਾਇਆ ਵਾ, ਹੁਣ ਤਾਂ ਮੈਂ ਇਹੋ ਜਿਹਾ ਕੰਮ ਕਦੀ ਵੀ ਨਹੀਂ ਕਰਾਉਂਦਾ।
ਕੋਈ ਲੋੜ ਨਹੀਂ ਨੌਕਰੀ ਦਿਵਾਉਣ ਦੀ, ਮਰਨ ਭੁੱਖੇ ਸਾਨੂੰ ਕੀ ਆ।
ਵੇਖ ਲਾ ਜੋ ਬਗਾਨੀਆਂ ਬਗਾਨੀ ਹਰੇ
ਨਹੀਂ ਆਈ ਤੇ ਭਰਾ ਨੇ।
One.
ਉਹ ਭੈਣ ਫਿੱਕ ਪਵਾਉਂਦੇ ਪਵਾਉਂਦੇ ਨਾ ਨਹੀਂ ਭਾਵੇਂ ਮੈਨੂੰ ਫਿੱਕ ਪਵਾਉਂਦੇ
ਇੱਕ ਨਾਲੇ ਪਾਉਂਦੇ ਪਾਉਂਦੇ ਨਹੀਂ,
ਇਹ ਨਹੀਂ ਆ ਵੀ ਆਪਣੀ ਵੀਡੀਓ ਤੇ ਨਹੀਂ ਡਿੱਗਦਾ ਇਹ।
ਸਾਰੀਆਂ ਵੀਡੀਓ ਦੇਖਦਾ, ਸਾਰੀਆਂ ਵੀਡੀਓ
ਤਗੜਾ ਹੋ ਕੇ ਡਿੱਗਦਾ ਵਾ ਸਾਰੀਆਂ ਵੀਡੀਓ।
ਇੱਕ ਪਵਾਉਂਦਿਆਂ ਪਵਾਉਂਦਿਆਂ ਨਹੀਂ,
ਦੇਖਦਾ। ਚੱਲ ਕੀ ਕਹਿਣਾ ਸੀ ਫੇ- ਫਿੱਕ।
ਇੱਕ ਪਵਾਉਂਦਿਆਂ ਨਹੀਂ ਵੀ ਇਹ ਕੰਮ ਤੋਂ ਬਚਾਉਂਦਿਆਂ ਬਚਾਉਂਦਿਆਂ ਨਾ।
ਤੁਸੀਂ ਮੈਂ ਮੈਨੂੰ ਮਰਵਾ ਹੀ ਦਿੰਦੇ ਹੋ, ਅਗਲਾ ਇਹੋ ਜਿਹੇ ਚਾਹੁੰਦੇ।
One.
ਫਿੱਕ ਤੋਂ ਡਰਦੇ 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 ਨਹੀਂ ਨਿਕਲਦੇ ਆ, ਡਰਦੇ ਡਰਦੇ ਨਹੀਂ ਫਿੱਕ ਤੋਂ ਨਹੀਂ ਫਿੱਕ ਇਹ ਹੋਰ ਕੋਈ ਗੱਲ ਕਹਿ ਰਹੇ ਨੇ ਕਿਸੇ ਤਰੀਕੇ ਨਾਲ।
ਉਹ ਫਿੱਕਦਾ ਤੇ ਮੈਨੂੰ ਪਤਾ ਨਹੀਂ ਆ, ਪਰ ਮੈਨੂੰ ਮਰਵਾ ਦੇਣਾ ਸੀ ਨਾ ਤੂੰ।
ਹਾਂ।
One.
ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ ਭਾਬੀ ਜੀ, ਹੋਰ ਸੁਣਾਓ ਠੀਕ ਠਾਕ?
ਹਾਂਜੀ ਠੀਕ ਆ, ਤੁਸੀਂ ਸੁਣਾਓ?
ਬਸ ਅਸੀਂ ਵੀ ਠੀਕ ਆ।
ਕੀ ਕਰਦੇ?
ਧੁੱਪੇ ਬੈਠੇ ਠੀਕ।
ਕੀ ਕਰਦੇ?
One.
ਦੀਦੀ ਜੇ ਤੁਹਾਨੂੰ ਪਤਾ ਹੀ ਕਿ ਦੀਦੀ ਜੇ ਤੁਹਾਨੂੰ ਪਤਾ ਹੀ ਲਵਲੀ ਨੇ ਦਲਜੀਤ ਨੂੰ ਮਰਾਉਣ ਦੀ ਕੋਸ਼ਿਸ਼ ਕੀਤੀ।
ਉਹ ਕੁੜੀਏ। One.
ਕੋਸਤ ਕੇ
ਕੋਣ ਕੀ ਕੀਤੀ ਕੋਣ ਲਵਲੀ ਇਹ ਕੀ ਆ?
ਕੋਸ਼ਿਸ਼ ਕੋਸ਼ਿਸ਼ ਕੀਤੀ ਸੀ।
ਕੋਸ ਕੋਸਤ ਕੀਤੀ ਕੋਸ।
ਕੋਸਟ ਆ ਦੱਸ ਲੱਗੀ ਸਿਆਣੀ ਮੈਰੀ
ਮਾ ਕਹਿਣਾ ਮਾਤਾ ਨੂੰ ਨਹੀਂ ਆਉਣਾ।
ਆ ਤੇ ਹੋ ਕੇ ਦੱਸੋ ਮੈਂ ਮਾਈਕ ਉਧਰ।
ਓਥੇ ਹੋ ਕੋਸਟ।
ਮੈਂ ਕਿਹੜਾ ਦੱਸਾਂ, ਮੈਂ ਤਾਂ ਉਹਦਾ ਨਾਂ ਲੈਂਦੀ ਆ।
ਚਲੋ
ਚੰਗਾ ਹੋਇਆ ਨਾਜ਼ਰ।
One.
ਇਹ ਚੰਗਾ ਭਰਾ ਵਾ, ਭਰਾ ਦਾ ਹੀ ਭਰਾ ਦੁਸ਼ਮਣ ਹੋ ਗਿਆ ਵਾ ਅੱਜ।
ਅੱਜ ਕੱਲ ਫੋਨ ਹੀ ਸਫੇਦ ਹੋ ਗਏ।
ਮੈਂ ਫਿਰ ਬਲੂਪਰ ਬਣਾਉਣ ਆਇਆ ਗਿਆ ਏਡਾ ਵੱਡਾ ਲੈ
ਮੈਂ ਤਾਂ ਬੜਾ ਆਉਂ ਕਰਦਾ ਵਾਂ, ਜਦੋਂ ਮੈਂ ਆਉਂ ਕਰਨ ਲੱਗਦਾ ਤਾਂ ਡਿੱਗ ਪੈਂਦੇ।
ਮੈਂ ਬਲੂਪਰ ਬਣਾਉਣ ਆਇਆ ਗਿਆ। ਭਰਾ ਹੀ ਭਰਾ ਦਾ
ਐਦਾਂ ਹੁਣ
One.
ਇਹ ਚੰਗਾ ਭਰਾ ਵਾ, ਭਰਾ ਨੂੰ ਭਰਾ ਹੀ ਮਰਾਦ ਲੱਗਾ ਸੀ।
ਭਰਾਈ
ਭਰਾ ਹੀ ਕਿ
ਨਹੀਂ ਭਰਾਈ ਕਿਹਾ ਭਰਾਈ।
ਹੈ
One.
ਦੀਦੀ ਇਹ ਚੰਗਾ ਭਰਾ ਵਾ, ਭਰਾ ਨੂੰ ਭਰਾ ਹੀ ਮਰਾਦ ਲੱਗਾ ਸੀ। ਅੱਜ ਕੱਲ ਤੇ ਕੂੰ
ਕੂ ਕੂ
ਆਈ ਠੀਕ ਹੈ ਇੰਨੇ ਤੱਕ
One.
ਦੀਦੀ ਕਹਿਣ ਦਾ ਕੀ ਮਤਲਬ ਆ ਤੁਹਾਡਾ? ਤੁਸੀਂ ਜਦੋਂ ਗੱਲ ਕਹਿੰਦੇ ਤੁਸੀਂ ਮੇਰੇ ਤੇ ਸੁੱਟ ਦਿੰਦੇ ਹੋ।
One.
ਦੀਦੀ ਦੀਦੀ ਜਦੋਂ ਤੁਸੀਂ ਗੱਲ ਸੁਣਾਉਂਦੇ ਹੋ।
One. ਹੂੰ
ਗੱਲ ਕਰਦੇ ਲਾਜ ਕਰ
ਇਧਰੋਂ ਕਰ ਲਾਂਗੇ, ਇਧਰੋਂ ਨਹੀਂ ਹੁੰਦਾ ਨਹੀਂ ਹੈ।
ਤੁਹਾਡੀ ਵਾਰੀ ਵੀ ਆਉਣ ਲੱਗੀ ਅੰਦਰ, ਮੈਂ ਤੁਹਾਡੀ ਵਾਰੀ ਵੀ ਆਉਣ ਲੱਗੀ।
ਹੁਣ ਬੜਾ ਦੱਸਣ ਡਈ ਤੇ ਮੁੜ ਕੇ ਅੜ ਅੜ ਕੇ ਬੋਲਣਾ ਵੇਖੀ।
ਚਲੋ ਚਲੋ ਭਾਜੀ ਆ ਗਿਆ, ਮੈਨੂੰ ਉਹਦੇ ਸਾਈਡ ਸੁਣਨੀ।
ਤੈਨੂੰ ਕਿੱਥੋਂ ਪਤਾ ਲੱਗ ਗਿਆ ਤੈਨੂੰ?
ਭਾਜੀ ਨੂੰ ਗਾ।
ਕਰੋ ਕਰੋ।
One.
ਜੇ ਮੈਂ ਤੁਹਾਨੂੰ ਨਾ ਰੋ- ਇੱਥੋਂ ਖੜਾ ਮੈਂ ਤਾਂ
ਦਲਜੀਤ ਨੇ ਤੁਹਾਨੂੰ ਘਰੋਂ ਕੱਢਤਾ, ਮੈਂ ਤੁਹਾਨੂੰ ਤਾਂ ਰੋਕਿਆ ਇੱਥੇ।
ਦਲਜੀਤ ਨੇ ਤੁਹਾਨੂੰ ਘਰੋਂ ਕੱਢਤਾ, ਇੱਥੋਂ ਸ਼ੁਰੂ ਕਰ ਲਓ।
ਅੱਛਾ
ਮੈਨੂੰ ਕੈਮਰਾ ਫੜਾਇਆ ਮੈਂ
ਚੱਲ।
ਹਾਂ। One.
Daljit ਨੇ ਤੁਹਾਨੂੰ ਘਰੋਂ ਕੱਢਤਾ ਸੀ, ਮੈਂ ਤੁਹਾਨੂੰ ਤਾਂ ਡੋਕਿਆ ਸੀ ਤੇ
ਰੋਕਿਆ ਬੋਲੇ
ਰੋਕੇ ਜੋਨ ਦੀ ਗਾਈ
ਤਾਂ ਡੋਕਿਆ ਸੀ।
ਮੈਂ ਤੇ ਡੋਕੇ ਚੋਂ
ਹੈਂ, ਕੀ ਆ ਪੰਗਾ ਜਿਹਾ।
ਮੈਂ ਵੀ ਡੋਕੇ ਚੋਣਾ ਮੈਂ
ਮੈਨੂੰ ਆਦਾ ਨਾ ਸੀਨ ਕਰਨ ਦਾ ਮਜ਼ਾ ਆਉਂਦਾ ਰਮਨ ਦੇ ਨਾਲ,
ਇੱਕ ਮਿੰਟ।
One.
Daljit ਨੇ ਤੁਹਾਨੂੰ ਘਰੋਂ ਕੱਢਤਾ ਸੀ, ਮੈਂ ਤੁਹਾਨੂੰ ਤਾਂ ਡੋਕਿਆ ਸੀ।
ਫੇਰ
ਡੋਕਿਆ ਆ
ਇਹ ਡੋਕਿਆ
ਵੇਖ,
ਕਿੱਥੋਂ ਆ ਗਿਆ ਡੋਕਿਆ?
ਡੋਕਿਆ
ਮੈਂ ਡੱਕਿਆ ਹੀ ਕਹਿ ਦੋ, ਮੈਂ ਤਾਂ ਡੱਕਿਆ ਸੀ,
ਰੋਕਿਆ
ਰੋਕਿਆ ਕਹਿਣਾ ਸੀ, ਡੋਕਿਆ।
ਮੈਂ ਤਾਂ ਡੱਕਿਆ ਸੀ।
ਮੈਂ ਤੈਨੂੰ ਤਾਂ ਡੱਕਿਆ। ਮੰਮੀ ਦੱਸੀ ਮਾੜਾ ਜਿਹਾ ਕੀ ਕਹਿਣਾ? ਨਹੀਂ ਨਹੀਂ, ਦੱਸ ਕਹਿਣਾ ਕੀ ਆ?
ਰੋਕਿਆ।
ਨਹੀਂ ਨਹੀਂ, ਕੀ ਕਹਿਣਾ, ਕਿਦਾਂ ਤੁਸੀਂ
ਨਹੀਂ ਤੇ ਜਦੋਂ ਮੰਮੀ ਦੀ ਵਾਰੀ ਆਉਣੀ ਉਦੋਂ ਕਿਹਨੇ ਦੱਸਣਾ?
ਹੋਰ ਕਹਿਣਾ, ਦੱਸ ਮੰਮੀ।
ਦਲਜੀਤ ਨੇ ਤੁਹਾਨੂੰ ਘਰੋਂ ਕੱਢਤਾ ਸੀ, ਤੁਹਾਨੂੰ ਮੈਂ ਤਾਂ ਰੋਕਿਆ ਸੀ।
One.
Daljit ਨੇ ਤੁਹਾਨੂੰ ਘਰੋਂ ਕੱਢਤਾ ਸੀ, ਤਾਂ ਤੁਹਾਨੂੰ ਮੈਂ ਰੋਕਿਆ ਸੀ।
ਨਹੀਂ ਤੁਸੀਂ ਪਾਣੀ ਪਿਆ ਲਈ।
ਹਾਏ ਹਾਏ, ਨੀ ਮੈਂ ਤੇ ਭੂੰਡਾ ਦੇ ਖੱਖਰ ਨੂੰ ਹੱਥ ਪਾ ਲਿਆ, ਮੈਂ ਤੇ ਇਹਨੂੰ ਛੇੜ ਕੇ ਨਾ ਫਾਹ ਹੀ ਲੈ ਲਿਆ ਮੈਂ।
ਬਸ ਠੀਕ ਠੀਕ।
One.
Lovely, Lovely ਬਾਹਰ ਆ।
ਇੱਧਰ ਆ ਜਾਓ, ਕਿੱਧਰ ਮੂੰਹ ਚੁੱਕਿਆ ਵਾ?
ਏਦਾਂ ਨਾ ਕਰ। ਵੀ ਸਭ ਕੋ ਅਸੀਂ ਹੜੱਪ ਲਈਏ, ਲਵਲੀ ਨੇ ਜੋਗਾ ਹੈ ਨਹੀਂ, ਠੀਕ ਹੈ ਨਾ? ਸਭ ਕੁਝ ਤੁਸੀਂ ਕਰਵਾਇਆ ਵਾ ਮੇਰੇ ਭਰਾ ਭਰਾ ਮੇਰੇ ਭਰਾ ਦਾ
ਹੂੰ
ਮੇਰੇ ਭਰਾ ਨੇ ਕਦੀ ਮੈਨੂੰ ਕਦੀ
ਕੀ ਇਹ ਤਾਂ ਫਿਰ ਕੱਢਦੀ,
ਕੀ ਕਹਿਣਾ ਚਾਹੀਦਾ?
ਮਾੜਾ ਬੋਲਿਆ ਹੀ ਨਹੀਂ।
ਇਹਨੂੰ ਕਰਦੀ ਸੀ, ਫਿਰ ਕੱਢਦੀ ਓਏ।
ਮੇਰੇ ਭਰਾ ਨੇ ਕਦੀ ਮੈਨੂੰ ਮਾੜਾ ਬੋਲਿਆ।
ਇਹ ਸਾਰਾ ਸੀਨ ਦੱਸਣ ਦੀ ਮੰਮੀ ਉਹਨੇ ਨੂੰ ਆਪਣੇ ਤੇ ਸਾਰਾ ਕੁਝ ਨਾ ਅਸੀਂ ਹੜੱਪ ਲਈਏ, ਲਵਲੀ ਨੇ ਜੋਗਾ ਹੈ ਨਹੀਂ ਸੀ, ਇਹ ਸਭ ਕੁਝ ਤੁਸੀਂ ਕਰਵਾਇਆ ਈ ਓ, ਕਰਵਾਇਆ ਈ ਓ।
One. One.
ਇਹ ਸਾਰਾ ਕੁ- ਸਾਰਾ ਕੁਝ ਅਸੀਂ ਹੜੱਪ ਲਈਏ। ਮੈਂ ਉੱਥੋਂ ਆ ਗਿਆ ਯਾਰ, ਪਲੀਜ਼ ਯਾਰ।
ਸਾਰਾ ਕੁਝ ਤੁਸੀਂ ਕਰਵਾਇਆ ਵਾ ਮੇਰਾ।
ਨਹੀਂ ਨਹੀਂ, ਉਹ ਨਹੀਂ ਕਹਿਣਾ।
ਇੱਕ ਮਿੰਟ।
ਭਰਾ ਦਾ ਦੁਸ਼ਮਣ ਬਣ ਗਿਆ ਤੂੰ, ਤੈਨੂੰ ਮਾਸਾ ਸ਼ਰਮ ਨਹੀਂ ਆਈ।
ਮੰਮੀ ਮੇਰੀ ਸੁਣੋ ਗੱਲ, ਠੀਕ ਹੈ ਨਾ? ਲਵਲੀ ਤੂੰ ਵੀ ਗੱਲ ਸੁਣ ਲੈ ਮੇਰੀ, ਅੱਜ ਤੋਂ ਬਾਅਦ ਨਾ ਤੇਰੇ ਨਾਲ ਮੇਰਾ ਮਰਨ ਜਨਮ ਜਨਮ ਕਰ
ਉਦਾਂ ਨਹੀਂ ਮੈਂ ਨਸ਼ੇ 'ਚ ਪੈਣਾ।
ਉਹ ਆਪਣੇ ਨੂੰ ਚਲਾਈ, ਆਪਣੇ ਨੂੰ ਲੈਣ ਚਲਾਈ ਆ। ਵੀ ਮੈਂ ਲੈਣ ਚਲਾਉਣ ਲੱਗਾ
ਸੀ ਜੀ ਬਈ ਮੂੰਹ ਚ ਪਾ।
ਆਹ ਦੁੱਧ ਪੀ ਲੈ ਲਵਲੀ।
ਚੱਲ ਚੱਲ ਲੱਗ ਜਾਂਦਾ ਹੁੰਦਾ।
ਕੀ ਕਹਿਣੀ ਮੰਮੀ?
ਉਹ ਜਿਹੜਾ ਪੱਗ ਚ ਪਾਉਂਦਾ ਉਹ ਮੈਨੂੰ ਲੱਗਦਾ ਗਲਤ ਹੋ ਗਿਆ ਹੈ।
ਆਖਣਾ ਵੀ ਮੇਰੀ ਸਿਆਣੀ ਉਮਰ ਹੀ ਤੇ ਚੱਲ ਲੱਗ ਗਈ ਮਗਰ।
ਉਹ ਕਹਿੰਦਾ ਨਹੀਂ ਟੀਵੀ 'ਚ।
ਤੂੰ ਤਾਂ ਸਿਆਣੀ ਆ ਨਾ, ਉਹਦੇ ਨਿਆਣੇ
ਤੂੰ ਨਾ ਸਿਆਣਾ ਵਾ, ਮੈਂ ਤੂੰ ਮਗਰ ਲੱਗੀ, ਤੂੰ ਲੈਣਾ, ਤੂੰ ਨਹੀਂ ਲੈਣਾ।
ਓਏ
ਨਹੀਂ, ਮੈਂ ਕਿਹਾ ਮੈਂ ਸਿਆਣੀ ਉਮਰ ਹੀ।
ਨਿਆਣੇ ਨੂੰ ਜ਼ਿਆਦਾ ਅਕਲ ਹੁੰਦੀ।
ਉਹ ਨਹੀਂ, ਉਹ ਨਹੀਂ ਕਹਿੰਦਾ ਯਾਰ ਕਿੱਦਣ ਕੋ ਕਿੱਦਣ ਕੋ। ਉਹ ਆਂਦਾ ਮਾਂ ਆਪ ਸੁੱਕੇ ਥਾਂ ਪੈਂਦੀ, ਨਿਆਣੇ ਨੂੰ ਗਿੱਲੇ ਥਾਂ ਪਾਉਂਦੀ ਆ। ਆਂਦਾ ਥੋੜਾ ਜਿਹਾ ਗਲਤ ਹੋ ਗਿਆ ਲੱਗਦਾ ਮੈਨੂੰ।
ਉਹ ਨਾ ਇਹਦਾ ਕੀ ਕਹਿੰਦਾ ਉਹਨੂੰ ਸੰਗਾ
ਉਹੀ ਗੱਲ ਮੇਰੇ ਵਾਲੀ ਹੋਈ।
ਚੰਗਾ।
ਸੰਗਾ ਕਿਹੜੀ ਪੱਗ
ਆਹੋ।
ਕੀ ਕਹਿਣਾ ਸੀ ਜਦ
ਤਾਂ ਕਹਿੰਦੇ ਸੀ ਵੀ ਨਹੀਂ, ਆਪਾਂ ਨਹੀਂ ਹੋਣ ਦੇਣਾ, ਏਦਾਂ ਨਹੀਂ ਕਰਨ ਦੇਣਾ।
ਮੈਂ ਕਹਿੰਨੀ ਐ ਕਿ ਇਹਨਾਂ ਚ ਕੰਮਾਂ 'ਚ ਹੈਗੀ।
ਵਨ ਮੈਂ ਹੈਲੋ ਹੈਲੋ
ਹੈਲੋ।
ਵਨ।
ਨਹੀਂ, ਤੁਸੀਂ ਆਪਣੇ ਮੁੰਡੇ ਨੂੰ ਹੀ ਮਰਵਾ ਦੇਣ ਲੱਗੇ ਸੀ ਮੁੰਡੇ ਕੋਲੋਂ।
ਵਨ।
ਨਹੀਂ, ਤੁਸੀਂ ਮੁੰਡੇ ਨੂੰ ਆਪ- ਅਹ
ਲੈ
ਆਪਣੇ ਮੁੰਡੇ ਨੂੰ ਆਪਣੇ ਮੁੰਡੇ ਕੋਲ ਮਰਵਾ ਲੈਣ ਲੱਗੇ ਸੀ, ਇਦਾਂ ਹੀ ਕਹਿਣਾ।
ਐ ਆ ਬੜੀ ਸਿਆਣੀ ਨੂੰ ਆਪਣੇ ਦੀ ਸਿੱਧੀ ਹੋਣੀ ਆਪਣੇ ਘਰ ਦੀ ਬਣਾ।
ਮੈਂ ਵੀ ਮੇਰੇ ਕੋਲ ਬੋਲਿਆ ਜਾਣ ਡਿਆ।
ਉਧਰ ਵੇ ਡਾਇਰੈਕਟਰ ਸਾਹਿਬ ਉਧਰ ਚਲ ਗਏ ਅੱਜ। ਡਾਇਰੈਕਟਰ ਸਾਹਿਬ ਅੱਜ ਬਿਮਾਰ ਹੋ ਗਏ ਆ। ਡਾਇਰੈਕਟਰ ਸਾਹਿਬ ਦੇ ਹੋਣ ਦੀ ਆ ਵੀ ਪੱਥਰੀ ਦੀ ਦਰਦ ਹੋਣ ਦੀ।
ਤੂੰ ਮੇਰਾ ਸਾਰਿਆਂ
ਵਨ।
ਨਹੀਂ, ਤੁਸੀਂ ਵੱਡੇ ਮੁੰਡੇ ਨੂੰ ਵਰ-
ਆ ਲਾਗੇ ਤੈਨੂੰ ਲੱਗਦਾ ਬਾਤ ਤੈਨੂੰ ਕਰਾਈਏ ਸੀ ਇਹਨਾਂ ਦਾ। ਵਨ
ਨਹੀਂ ਤੇ ਦਲਜੀਤ ਨੂੰ ਮਰਵਾ ਦਾ ਲੱਗੇ ਸੀ ਲਵਲੀ ਕੋਲੋਂ ਤੁਸੀਂ।
ਵਨ।
ਕੀ ਮਜਬੂਰੀ ਸੀ?
ਨਹੀਂ, ਕਿੱਥੋਂ ਸ਼ੁਰੂ ਕਰਨਾ ਈ?
ਕੀ ਮਜਬੂਰੀ?
ਸੁਣੂ ਵੀ ਰੁਪਿੰਦਰ ਇਦਾਂ ਦੀ ਹੈਗੀ ਹੈਗੀ ਸੀ, ਤੁਸੀਂ ਵੀ ਇਦਾਂ ਦੇ ਹੋ ਗਏ। ਤੁਸੀਂ ਟੱਕੀ ਰੱਖੀ ਗੱਲ, ਕਿਹੜੀ ਟੱਕੀ ਰੱਖੀ ਗੱਲ?
ਇਦਾਂ ਹੀ ਕਹਿਣਾ ਸੀ ਕੀ ਇਦਾਂ ਉਹ ਕਿ ਨਹੀਂ ਦੱਸਿਆ, ਇਦਾਂ ਕਹਿਣਾ।
ਹੈਂ? ਨਹੀਂ,
ਉਹ ਪ੍ਰੈਸ ਵੱਲ ਤੇ ਰੱਖਿਆ ਸੀ ਮੈਂ।
ਮੈਂ ਤਾਂ ਕੰਟਾ ਕੱਢਾ ਵੀ ਚੱਲ ਲੜਾਈ ਨਾ ਹੋਵੇ ਦੋਵਾਂ ਭਰਾਵਾਂ ਦੀ।
ਅੱਛਾ ਆਹੋ ਚੱਲ ਦ- ਰਣਜੀਤ ਕਹਿਣਾ ਸੀ।
ਵਨ।
ਚੱਲ
ਕੀ ਤੁਹਾਡਾ ਵੀਡੀਓ ਬਣਾ ਆ ਦੋਵੇਂ ਜਣੀਆਂ ਨਾ ਬਹੁਤ ਜ਼ਿਆਦਾ ਅੜਦੀਆਂ ਨੇ, ਮੈਨੂੰ ਬਹੁਤ ਸਤਾਉਂਦੀਆਂ ਆ ਦੋਵੇਂ ਜਣੀਆਂ।
ਹੂੰ।
ਵਨ।
ਮੈਂ ਕੀ ਰੌਲਾ ਪਾਉਣਾ ਸੀ? ਮੇਰੀ ਗੱਲ ਸੁਣ, ਮੈਂ ਤਾਂ ਢੱਕਣ ਢੱਕਿਆ, ਮੈਂ ਸੋਚਿਆ ਦੋਵਾਂ ਭੈ- ਭਰਾਵਾਂ ਦਾ ਕੀ ਵਾ, ਪਰ ਪਹਿਲਾਂ ਬੜੀ ਸੋਹਣੀ ਗੱਲ ਹੋ ਗਈ।
ਪਹਿਲਾਂ ਬੜੀ ਸੋਹਣੀ ਗੱਲ ਹੋ ਗਈ ਤੇ ਹੁਣ ਕਿਉਂ ਨਹੀਂ ਹੋਣ ਦੀ ਹੈ? ਪਹਿਲਾਂ ਰਣਜੀਤ ਵਰਗੀ ਚਾਹ ਉਹਨਾਂ ਨਾਲ ਹੋ ਗਿਆ।
ਬੀਪੀ ਵੱਧ ਗਿਆ ਵਾ।
ਕੀ ਖਾ ਲਿਆ? ਬੀਬੀ ਵੱਧ ਗਿਆ।
ਅਲਸੀ।
ਕਿੰਨੇ?
ਆਓ ਅਲਸੀ ਹੋਰ।
ਹਾਂ।
ਵਨ।
ਜੇ ਲਵਲੀ ਉਹਨੂੰ ਫੇਰ ਮਰਵਾ ਦਿੰਦਾ ਤੇ ਫੇਰ?
ਕਿਉਂ ਮਰਵਾਉਂਦਾ? ਹੁਣ ਪਤਾ ਲੱਗ ਗਿਆ ਸੀ ਸਾਰਿਆਂ ਨੂੰ, ਉਹਨੂੰ ਪਤਾ ਲੱਗ ਗਿਆ ਸੀ, ਸੁੱਝ ਗਿਆ ਸੀ। ਇਹ ਜਿਹੜਾ ਸਾਰਾ ਸਿਆਪਾ ਹੀ ਇਹਦਾ
ਕੀ
ਰੁਪਿੰਦਰ ਦਾ।
ਤਰਵਿੰਦਰ ਦਾ ਕਹਿਣਾ ਇਦਾਂ ਕਹਿਣਾ ਸੀ।
ਕਰਨੀਆਂ ਸਾਰਾ ਕਹਾਣ ਕਰਨੀਆਂ ਕਿ ਬੈਠੀਆਂ ਕੀ ਸਾਰਾ ਸੀਨ ਦੁਬਾਰਾ ਤੋਂ ਕਰਨਾ।
ਚੱਲ ਕਰ ਕਰ। ਕੀ
ਕੀ ਆ?
ਕੀ ਹੈ ਕੀ ਹੈ ਸੀ?
ਕੀ ਹੋ ਗਿਆ? ਬੜਾ ਸੋਹਣਾ।
ਸਾਰਾ ਸ਼ੁਰੂ ਤੋਂ ਕਰੋ, ਸ਼ੁਰੂ ਤੋਂ ਜਿਹੜਾ ਤੂੰ ਬਾਰੀ ਦੇਣ ਲੱਗੀ।
ਕਿਹੜਾ ਸ਼ੁਰੂ ਤੋਂ? ਲੱਲੋ।
ਹੋ।
ਹਾਂ, ਆ ਗਈ, ਸ਼ੁਰੂ ਤੋਂ ਕਰੋ, ਬਾਰ ਬਾਰ ਅੜੀ ਜਾਂਦੀਆਂ ਵਾ।
ਹੂੰ ਗਾਂਹ ਕਰ।
ਵਨ।
ਜੇ ਹੈਂ?
ਕੀ ਜੇ ਧੱਕੀ ਬਣੀ ਆ
ਜੇ ਮੁੜ ਕੇ ਲਵਲੀ ਇਹ ਕੰਮ
ਅੱਛਾ।
ਜੇ ਮੁੜ। ਵਨ।
ਨਹੀਂ, ਜੇ ਲਵਲੀ ਫੇਰ ਉਹਨੂੰ ਮਰਵਾ ਦਿੰਦਾ, ਅੱਗੇ ਮਹਾਂ ਉਹਦੇ ਵਿਚਾਰੇ ਦੀ ਜਾਨ ਬਚੀ ਸੀ। ਬੋਲੀ ਨੀ।
ਬਸ
ਲੈ ਜੀ, ਇੱਕ ਸਾਰਨ ਦੀ ਪਰ ਦੂਜੀ ਹਟ ਜਾਂਦੀ।
ਹੁਣ ਕੀ ਕਹਿਣਾ ਸੀ ਮੈਂ?
ਉਹੀ ਕਹਿਣਾ ਵੀ ਉਹਨੂੰ ਸੁੱਝ ਗਈ ਸੀ,
ਆਹੋ ਹੂੰ
ਉਹਨੂੰ ਪਤਾ ਲੱਗ ਗਿਆ ਸੀ ਵੀ ਹੁਣ ਇਹਨਾਂ ਨੂੰ ਪਤਾ ਲੱਗਣ ਡਿਆ ਪਿਆ। ਬੜਾ ਲੜਦੇ ਦੋਵੇਂ ਜੀ ਅੰਦਰ ਵੜ ਵੜ ਕੇ।
ਮੁੜ ਕੇ ਹੁਣ ਮੈਂ ਹਾਂ ਬੋਲਣੀ ਆ।
ਆਹੋ। ਵਨ।
ਕਰਦੇ ਰਹੋ, ਕਰਦੇ ਰਹੋ ਜੋ ਕਰਨਾ ਵਾ ਤੁਹਾਡੇ ਘਰ।
ਵਨ। ਨਹੀਂ ਨਹੀਂ ਨਹੀਂ, ਕਰਦੇ ਰਹੋ ਜੋ ਮਰਜ਼ੀ।
ਕਰਦੇ ਰਹੋ ਮ- ਜੋ ਮਰਜ਼ੀ।
ਮਰਜ਼ੀ।
ਹਾਂਜੀ, ਇਹ ਤੁਹਾਡੇ ਘਰ ਤੇ ਪਤਾ ਨੀ ਕੀ ਭੂਤ ਵਸਦੇ ਆ, ਤੁਹਾਡੇ ਘਰੋਂ ਕਪੱਤ ਮੁੱਕਦਾ ਹੀ ਨਹੀਂ। ਇਹਨਾਂ ਨਹੀਂ ਪਤਾ ਸਾਰਾ ਕਪੱਤ ਗਵੰਡਰ ਨੇ ਮਾਇਆ ਜੀ। ਵਨ।
ਕਰਦੇ ਰਹੋ ਜੋ ਮਰਜ਼ੀ ਕਰਨਾ।
ਕਰਦੇ ਰਹੋ ਜੋ ਮਰਜ਼ੀ।
ਕਰਦੇ ਰਹੋ ਜੋ ਮਰਜ਼ੀ।
ਸਾਰੇ ਬਰੋਬਰ ਤੇਰੇ ਹੁੰਦੇ ਨੇ ਸਾਰਾ ਦਿਨ।
ਹਾਂ।
ਵਨ।
ਕਰਦੇ ਰਹੋ ਜੋ ਮਰਜ਼ੀ। ਹੈਂ?
ਕਰਦੇ ਰਹੋ ਜੋ ਮਰਜ਼ੀ ਤੂੰ।
ਕਰਦੇ ਰਹੋ ਜੋ ਮਰਜ਼ੀ।
ਹਮ।
ਵਨ।
ਕਰਦੇ ਰਹੋ ਜੋ ਮਰਜ਼ੀ, ਤੁਹਾਡੇ ਘਰੋਂ ਨਹੀਂ ਲੜਾਈ ਮੁੱਕਣੀ। ਮੈਨੂੰ ਤਾਂ ਲੱਗਦਾ ਤੁਹਾਡੇ ਘਰ ਭੂਤ ਵੱਸਦੇ ਆ। ਮੈਂ ਚੰਗੇ ਚੱਲੀ ਆ।
ਮੈਨੂੰ।
ਵਨ।
ਹਾਏ ਨਹੀਂ ਮੈਂ ਮਰ ਜਾ, ਨਹੀਂ ਲਵਲੀ ਦਲਜੀਤ ਨੂੰ ਮਰਾ ਦੇ ਲੱਗਾ ਈ।
ਅੱਜ ਕੱਲ ਕਿਸੇ ਤੇ ਯਕੀਨ ਨਹੀਂ ਰਿਹਾ।
ਅੱਛਾ।
ਵਨ।
ਹਾਏ ਨਹੀਂ ਮੈਂ ਮਰ ਜਾ, ਨਹੀਂ ਅੱਜ ਕੱਲ ਕਿਸੇ ਤੇ ਯਕੀਨ ਨਹੀਂ ਰਹਿ ਗਿਆ, ਭਰਾ ਹੀ ਭਰਾ ਦਾ।
ਵਨ। ਉਧਰ ਨਹੀਂ ਵੇਖਣਾ, ਮੈਂ ਸੀਨ ਇੱਧਰ ਨੂੰ ਕਰਨੀ ਹੁਣ।
ਚੰਗਾ ਏਦਾਂ ਨੀ ਆਖਣਾ। ਅੱਛਾ।